ਅੱਜ ਆਪਾਂ ਇੱਥੇ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਇਕੱਤਰ ਹੋਏ ਆਂ। ਉੱਥੇ ਹੀ ਅੱਜ ਦੇ ਦਿਨ ਦਸ਼ਮੇਸ਼ ਪਾਤਸ਼ਾਹ ਦੇ ਵੱਡੇ ਦੋ ਫਰਜ਼ੰਦ ਅਤੇ ਜਾਨੋਂ ਪਿਆਰੇ ਕਈ ਗੁਰਸਿੱਖ ਪਿਆਰਿਆਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੀਆਂ ਸ਼ਹਾਦਤਾਂ ਦਿੱਤੀਆਂ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਬੁੱਢੜੀ ਮਾਤਾ, ਮਾਤਾ ਗੁਜਰੀ ਜੀ ਆਪਣੀ ਬੁੱਕਲ ਵਿੱਚ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਕਦੇ ਕੁੰਮੇ ਮਾਸ਼ਕੀ ਦੇ ਘਰ ਰਾਤ ਕੱਟਦੇ ਆ, ਕਦੇ ਗੰਗੂ ਖੇੜੀ ਵਾਲੇ ਦੇ ਘਰ ਰਾਤ ਗੁਜ਼ਾਰਦੇ ਆ ਅਤੇ ਉਪਰੰਤ ਸਰਹੰਦ ਵਿਖੇ ਜਾ ਕੇ ਛੋਟੇ ਸਾਹਿਬਜ਼ਾਦੇ ਆਪਣਾ ਬਲੀਦਾਨ ਦਿੰਦੇ ਆ। ਕਿਹਦੇ ਖਾਤਰ? ਕਿ ਉਸ ਸਮੇਂ ਦਾ ਜਾਬਰ ਝੁਕਾਉਣਾ ਚਾਹੁੰਦਾ ਸੀਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਬੜੀ ਤਰ੍ਹਾਂ ਦੇ ਡਰਾਵੇ ਦਿੱਤੇ, ਬੜੀ ਤਰ੍ਹਾਂ ਦੇ ਲਾਲਚ ਦਿੱਤੇ ਕਿ ਛੋਟੇ ਛੋਟੇ ਲਾਲ ਜਿਹੜੇ ਆ, ਇਹ ਝੁਕ ਜਾਣਗੇ, ਈਨ ਮੰਨ ਲੈਣਗੇ। ਪਰੰਤੂ ਦਸ਼ਮੇਸ਼ ਪਿਤਾ ਦੀ ਐਸੀ ਗੁੜ੍ਹਤੀ ਉਹਨਾਂ ਛੋਟੇ ਛੋਟੇ ਲਾਲਾਂ ਨੂੰ ਕਿ ਆਪਣੀ ਜਾਨ ਵਾਰਨੀ ਤਾਂ ਫਖਰ ਦੇ ਨਾਲ ਸਹੀ ਸਮਝੀ, ਪਰ ਜਾਬਰ ਦੇ ਅੱਗੇ ਸਿਰ ਨਹੀਂ ਝੁਕਾਇਆ। ਸੋ ਆਪਾਂ ਇਸ ਸਮੇਂ ਦੇ ਵਿੱਚ ਜਿੱਥੇ ਉਹਨਾਂ ਸ਼ਹਾਦਤਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਸਮੇਂ-ਸਮੇਂ ਦੀਆਂ ਇਹ ਜਾਬਰ ਹਕੂਮਤਾਂ ਜਿਹੜੀਆਂ ਹਰ ਵੇਲੇ ਚਾਹੁੰਦੀਆਂ ਨੇ ਕਿ ਇਹਨਾਂ ਦੀ ਸੱਤਾ ਦੇ ਵਿੱਚ ਰਹਿਣ ਵਾਲੇ ਲੋਕ ਹਮੇਸ਼ਾ ਸਿਰ ਝੁਕਾ ਕੇ ਜੀਣ। ਜਿਹੜੀਆਂ ਸਰਕਾਰਾਂ, ਹਕੂਮਤਾਂ ਪਾਲਿਸੀਆਂ ਲਿਆਉਂਦੀਆਂ, ਉਹਦੇ ਅਧੀਨ ਸਿਰ ਝੁਕਾ ਕੇ ਰੱਖਣ। ਤੇ ਲਗਾਤਾਰ ਸਾਡੇ ਤੋਂ ਪਹਿਲਾਂ ਬੜੇ ਸਤਿਕਾਰਯੋਗ ਅਧਿਆਪਕ ਆਗੂ ਸੰਬੋਧਨ ਕਰਕੇ ਗਏ ਆ। ਸਰਕਾਰ ਦੀਆਂ ਨੀਤੀਆਂ ਬਾਰੇ ਉਹਨਾਂ ਨੇ ਦੱਸਿਆ ਕਿ ਕਿਵੇਂ ਜਨਤਕ ਅਦਾਰਿਆਂ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ ਨੇ ਸਰਕਾਰਾਂ, ਜਿਹਦਾ ਸਿੱਟਾ ਅਸੀਂ ਆ ਸਾਰੇ ਲੋਕ ਜਿਹੜੇ ਲਗਭਗ 20 ਸਾਲਾਂ ਤੋਂ ਇਹ ਸਰਕਾਰ ਦੇ ਅੱਗੇ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਸਿਰ ਉਠਾ ਕੇ ਜੀ ਰਹੇ ਹਾਂ।
ਕਿ ਇਹਦਾ ਜ਼ਬਰ ਅਸੀਂ ਝੱਲਣਾ ਨਹੀਂ, ਇਹਦਾ ਜ਼ਬਰ ਅਸੀਂ ਸਹਿਣ ਨਹੀਂ ਕਰਨਾ। ਇਹ ਜਨਤਕ ਅਦਾਰੇ ਖਤਮ ਕਰਨ ਤੇ ਤੁਲੀ ਆ। ਜਿਹੜੀ ਪਿਕਟਸ ਨਾਂ ਦੀ ਸੁਸਾਇਟੀ ਬਣਾਈ ਇਹਨਾਂ ਨੇ, ਇਹ ਮਖੌਟਾ ਬਣਾਇਆ ਹੈ। ਤੇ ਮਖੌਟਾ ਬਣਾ ਕੇ ਸਾਡੇ ਹੱਕ ਤਾਂ ਲੁੱਟੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਅਦਾਰੇ ਕਿਵੇਂ ਤਬਾਹ ਕਰਨੇ ਆ, ਉਹਦੀ ਨੀਂਹ ਰੱਖੀ ਹੈ। ਤੇ ਇਹ ਸਾਡੀਆਂ ਜਿਹੜੀਆਂ ਬਹੁਤ ਹੀ ਸਤਿਕਾਰਯੋਗ ਜਥੇਬੰਦੀਆਂ, ਇਹ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਰਹੀਆਂ। ਅੱਜ ਕਈ ਤਰ੍ਹਾਂ ਦੇ ਆਦਰਸ਼ ਸਕੂਲ ਸਾਡੇ ਸਾਹਮਣੇ ਸਾਥੀ ਜਿਹੜੇ ਆ ਮੁਜ਼ਾਹਰਾ ਕਰਕੇ ਗਏ ਆ, ਮਿਡ ਡੇ ਮੀਲ ਸੁਸਾਇਟੀ, ਕਈ ਤਰ੍ਹਾਂ ਦੇ ਆ ਸਾਡੇ ਸਾਥੀ NSQF ਵਾਲੇ, ਇਹ ਸਿੱਖਿਆ ਵਿਭਾਗ ਦੇ ਵਿੱਚ ਜਿਹੜੀਆਂ ਸੁਸਾਇਟੀਆਂ ਬਣਾਈਆਂ, ਇਹ ਜਨਤਕ ਅਦਾਰਿਆਂ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਸਰਕਾਰ ਨੇ ਕੀਤਾ, ਉਹਦੇ ਤਹਿਤ ਬਣਾਈਆਂ। ਸਦਾ ਸੰਘਰਸ਼ ਦੇ ਮੈਦਾਨ 'ਚ ਰਹੀਆਂ ਨੇ ਇਹ ਲੜਾਕੂ ਜਥੇਬੰਦੀਆਂ, ਪਰ ਸ਼ਾਇਦ ਇਹ ਸੀਗਾ ਕਿ ਇਹ ਪੀੜ ਜਿਹੜੀ ਆ, ਇਹ ਕੰਪਿਊਟਰ ਅਧਿਆਪਕਾਂ ਦੀ ਆ, ਇਹ ਆਦਰਸ਼ ਸਕੂਲ ਦੇ ਅਧਿਆਪਕਾਂ ਦੀ ਹੈ, ਇਹ ਮਿਡ ਡੇ ਮੀਲ ਵਰਕਰਾਂ ਦੀ ਹੈ। ਪਰ ਇਹ ਪੀੜ, ਉਹ ਸੇਕ ਜਿਹੜਾ ਹੈ, ਉਹ ਕੰਪਿਊਟਰ ਅਧਿਆਪਕਾਂ ਤੋਂ ਲਾਗੇ ਬੰਨੇ ਆਂਢ ਗੁਆਂਢ ਹੋਰ ਅਦਾਰਿਆਂ, ਹੋਰ ਮਹਿਕਮਿਆਂ 'ਚ ਵੀ ਜਾਣ ਲੱਗਾ ਹੈ, ਜਿੱਥੇ ਹੈਲਥ ਸਿਸਟਮ ਦੇ ਵਿੱਚ NRHM ਦੇ ਅਧੀਨ ਵੱਡੀਆਂ ਭਰਤੀਆਂ, ਇਹ ਤਰ੍ਹਾਂ ਤਰ੍ਹਾਂ ਦੇ ਸੁਸਾਇਟੀਆਂ ਦੇ ਮਖੌਟੇ ਪਾ ਕੇ ਸਰਕਾਰਾਂ ਜਿਹੜੀਆਂ ਉਹ ਜਨਤਕ ਅਦਾਰਿਆਂ ਨੂੰ, ਪਿਛਲੀਆਂ ਵੀ ਤੇ ਮੌਜੂਦਾ ਵੀ, ਕਿਵੇਂ ਪ੍ਰਾਈਵੇਟ ਘਰਾਣਿਆਂ ਦੇ ਹੱਥਾਂ ਵਿੱਚ ਰਹਿਣਾ ਹੈ, ਉਹਦਾ ਸਬੱਬ ਬਣ ਰਹੀਆਂ ਨੇ। ਤੇ ਉਦੋਂ ਤੋਂ ਹੀ ਕੰਪਿਊਟਰ ਅਧਿਆਪਕ ਜਿਹੜੇ ਆ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢੀ ਰਹੇ ਆ, ਭਾਵੇਂ ਪੁਰਾਣੀਆਂ ਸਰਕਾਰਾਂ ਹੋਣ, ਭਾਵੇਂ ਮੌਜੂਦਾ ਸਰਕਾਰ ਹੋਵੇ। ਤੇ ਇਹ ਸਰਕਾਰ ਦੇ ਨੁਮਾਇੰਦੇ ਤੇ ਇਹ ਸਰਕਾਰ ਦੀ ਪਾਰਟੀ ਦੇ ਸੁਪਰੀਮੋ ਮਾਣਯੋਗ ਕੇਜਰੀਵਾਲ ਜੀ ਨੇ ਤੁਹਾਡੇ ਸੰਘਰਸ਼ ਨੂੰ ਵੇਖਦਿਆਂ ਹੋਇਆਂ ਤੁਹਾਡੇ ਆਗੂਆਂ ਨੂੰ ਸੱਦ ਕੇ ਕਿਹਾ ਸੀਗਾ ਕਿ ਮੇਰੀ ਸਰਕਾਰ ਆ ਲੈਣ ਦਿਓ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਕੰਮ ਕੋਈ ਨਹੀਂ ਕਰਨ ਵਾਲਾ, ਬਸ ਇਧਰੋਂ ਕੰਨ ਛੱਡ ਕੇ ਤੇ ਇਧਰੋਂ ਫੜਨਾ। ਤੁਹਾਨੂੰ ਜਿਹੜਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ ਤੇ ਤੁਹਾਡੇ ਦੁੱਖਾਂ ਦੀ ਨਿਵਰਤੀ ਕਰਾਂਗੇ। ਪਰ ਅੱਜ ਇੰਜ ਲੱਗ ਰਿਹਾ ਕਿ ਐਸਾ ਕੰਨ ਮਰੋੜਿਆ ਉਸ ਲਾਲਾ ਜੀ ਨੇ ਕਿ ਅਜੇ ਤੱਕ ਆਪਾਂ ਉਹ ਕੰਨ ਨਹੀਂ ਛਡਾ ਸਕੇ ਉਹਦੇ ਕੋਲੋਂ। ਅਜੇ ਤੱਕ ਉਹਨੂੰ ਕੋਈ ਰਾਹ ਲੱਭਿਆ ਨਹੀਂ। ਜਿਹਦੇ ਨੁਮਾਇੰਦੇ ਸਾਡੀਆਂ ਰੈਲੀਆਂ ਵਿੱਚ ਖਰੜ ਦੇ ਵਿੱਚ ਆ ਕੇ ਕਹਿੰਦੇ ਸੀਗੇ, ਜਿਹਦੀ ਮੰਤਰੀ ਇਹ ਕਹਿੰਦੀ ਸੀਗੀ ਕਿ ਚੁਟਕੀਆਂ ਦੇ ਵਿੱਚ ਅਸੀਂ MSP ਜਾਰੀ ਕਰ ਦੇਣੀ ਹੈ, ਉਹਨੇ ਤੁਹਾਡੇ ਇਕੱਠ ਦੇ ਵਿੱਚ ਸਾਹਮਣੇ ਤੁਹਾਡੇ ਵਿੱਚ ਆ ਕੇ ਆਖਿਆ ਕਿ ਸਰਕਾਰ ਬਣਾ ਦਿਓ, ਆਉਂਦਿਆਂ ਹੀ ਤੁਹਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ। ਤੇ ਮੇਰੇ ਬਹੁਤ ਹੀ ਇੱਕ ਸਤਿਕਾਰਯੋਗ ਅਧਿਆਪਕ ਸਾਥੀ ਨੇ ਉੱਥੇ ਜਦੋਂ ਗਏ ਤੇ ਹੱਕ ਦੇ ਵਿੱਚ ਜਿੰਦਾਬਾਦ ਦੇ ਨਾਅਰੇ ਵੀ ਲਾਉਣੇ ਸ਼ੁਰੂ ਕਰਤੇ। ਮੈਂ ਉੱਥੇ ਹੀ ਕਿਹਾ, ਮੈਂ ਕਿਹਾ, ਆ ਲੈਣ ਦਿਓ ਇਹਨਾਂ ਨੂੰ, ਇਹ ਵੀ ਉਹਨਾਂ ਵਰਗੇ ਹੀ ਦੇਖਣਗੇ, ਸਾਬਤ ਕਰਨ ਕਿ ਇਹ ਪੁਰਾਣੀਆਂ ਤੋਂ ਵੱਖਰੇ ਆ, ਜਲਦੀ ਆਣ ਕੇ ਤੁਹਾਡੇ ਦੁੱਖਾਂ ਦੀ ਨਿਵਰਤੀ ਕਰਨ, ਫੇਰ ਤਾਂ ਇਹਨਾਂ ਦੀ ਜਿੰਦਾਬਾਦ ਚਾਹੀਦੀ ਹੈ। ਪਰੰਤੂ ਇਹ ਕੇਵਲ ਤੇ ਕੇਵਲ ਲਾਰੇ ਹੀ ਹੈ, ਇਹ ਸਬਜ਼ਬਾਜ਼ ਨੇ ਜਿਹੜੇ ਦਿਖਾ ਰਹੇ ਆ। ਸੋ ਇਹਨਾਂ ਲੀਡਰਾਂ ਦਾ ਵਿਸ਼ਵਾਸ ਕੋਈ ਨਹੀਂ ਹੈ। ਤੇ ਲਗਾਤਾਰ 2.5 ਸਾਲ ਹੋ ਗਏ, ਵਾਰ-ਵਾਰ ਮੀਟਿੰਗਾਂ ਕਰਦੇ ਆ, ਹਰ ਵਾਰ ਕਹਿੰਦੇ ਬਸ ਤੁਹਾਡੇ ਲਈ ਹੱਲ ਜਲਦੀ ਲੈ ਕੇ ਆਵਾਂਗੇ। ਪਰ ਇੰਜ ਲੱਗ ਰਿਹਾ ਹੈ ਕਿ ਪੁਰਾਣੀਆਂ ਸਰਕਾਰਾਂ ਤੋਂ ਵੀ ਵੱਧ ਢੀਠ, ਵੱਧ ਬੇਈਮਾਨ ਇਹ ਮੌਜੂਦਾ ਸਰਕਾਰ ਹੈ, ਜਿਹੜੀ ਹਰ ਵਾਰ ਕਹਿੰਦੀ ਤੁਹਾਡੇ ਹੱਕ ਵਾਜਬ ਨੇ, ਤੁਹਾਡੀਆਂ ਮੰਗਾਂ ਵਾਜਬ ਨੇ, ਹੱਲ ਕਰਨ ਵਾਲੀਆਂ ਨੇ, ਕਰਾਂਗੇ, ਪਰੰਤੂ ਸਿਵਾਏ ਲਾਰਿਆਂ ਦੇ ਇਹ 2.5-3 ਸਾਲਾਂ ਦੇ ਵਿੱਚੋਂ ਕੁਝ ਨਹੀਂ ਲੱਭਿਆ।
ਹਰ ਸਮੇਂ ਉਹ 5 ਸਤੰਬਰ ਵਾਲਾ ਸਾਡੇ ਸਿੱਖਿਆ ਮੰਤਰੀ ਨੇ ਜਿਹੜਾ ਅਧਿਆਪਕ ਦਿਵਸ ਵਾਲੇ ਦਿਨ 2022 ਦੇ ਜਿਹੜੇ ਅਧਿਆਪਕ ਦਿਵਸ ਵਾਲੇ ਦਿਨ ਐਲਾਨ ਕੀਤਾ ਕਿ ਆਹ ਦੀਵਾਲੀ ਦੇ ਉੱਤੇ ਕੰਪਿਊਟਰ ਅਧਿਆਪਕਾਂ ਦੇ ਉੱਤੇ CSR ਲਾਗੂ ਕਰ ਦੇਣੇ ਆ ਤੇ ਛੇਵਾਂ ਪੇ ਕਮਿਸ਼ਨ ਲਾਗੂ ਕਰ ਦੇਣਾ। ਆ ਹੁਣੇ ਮੇਰਾ ਵੀਰ ਰੋਪੜ ਵਾਲੇ ਸਾਥੀ ਮੈਨੂੰ ਮਿਲੇ ਸੀਗੇ, ਕਹਿੰਦੇ ਹੁਣ ਪਤਾ ਲੱਗਾ ਇਹ ਕਿੱਡਾ ਢੀਠ ਹੈ। ਉਦੋਂ ਤੇ ਕਹਿੰਦਾ ਸੀਗਾ ਕਿ ਕੰਪਿਊਟਰ ਅਧਿਆਪਕ ਮੇਰੇ ਆਪਣੇ ਆ, ਪਰੰਤੂ ਲਾਰਿਆਂ ਤੋਂ ਸਿਵਾ ਕੁਝ ਨਹੀਂ ਦਿੱਤਾ ਇਹਨਾਂ ਨੇ। ਜਦੋਂ ਜਾਈਦਾ, ਆਖਦੇ ਮੇਰੇ ਵੱਲੋਂ ਤਾਂ ਹਰੀ ਝੰਡੀ ਆ, ਮੈਂ ਤਾਂ ਤੁਹਾਡੇ ਲਈ ਹਰ ਕੁਝ ਕਰਨ ਲਈ ਤਿਆਰ ਐ, ਆ ਵਿੱਤ ਮੰਤਰੀ ਨੂੰ ਮਨਾ ਲਓ। ਹੁਣ ਜਦੋਂ ਵਿੱਤ ਮੰਤਰੀ ਨੂੰ ਮਨਾਉਣ ਵਾਸਤੇ ਸੰਗਰੂਰ ਦੇ ਵਿੱਚ ਸਾਡੇ ਸਾਥੀ ਬੈਠੇ ਐ, ਤੇ ਹੁਣ ਵਿੱਤ ਮੰਤਰੀ ਮੰਨਦਾ ਕਿਉਂ ਨਹੀਂ ਤੁਹਾਡਾ ਬਈ? ਵਿੱਤ ਮੰਤਰੀ ਨੂੰ ਵਾਰ-ਵਾਰ 2 ਸਾਲਾਂ ਦੇ ਵਿੱਚ ਹੀ ਇਹ ਕਹੀ ਗਏ ਆ ਕਿ ਤੁਸੀਂ ਕਹਿੰਦੇ CSR ਵੀ ਲਾਗੂ ਕਰ ਦੇਣੇ ਆ, ਛੇਵਾਂ ਪੇ ਕਮਿਸ਼ਨ ਵੀ ਲਾਗੂ ਕਰ ਦੇਣਾ। ਮੰਤਰੀ ਸਾਹਿਬ, 148% ਤੱਕ ਜਦੋਂ DA ਸੀਗਾ, ਸਾਡੇ ਲਈ ਮਹਿੰਗਾਈ ਜਿਹੜੀ ਸੀਗੀ ਬਾਕੀ ਮੁਲਾਜ਼ਮਾਂ ਵਾਂਗਰਾਂ ਸੀ। ਸਾਨੂੰ ਮਹਿੰਗਾਈ ਭੱਤਾ ਉਹਨਾਂ ਦੇ ਵਾਂਗਰਾਂ ਮਿਲਦਾ ਰਿਹਾ ਹੈ। ਤੁਹਾਡੀ ਸਰਕਾਰ ਆ ਗਈ, ਬਾਕੀਆਂ ਵਾਸਤੇ ਤਾਂ ਮਹਿੰਗਾਈ ਉਸੇ ਤਰ੍ਹਾਂ ਰਹੀ, ਕੰਪਿਊਟਰ ਅਧਿਆਪਕਾਂ ਲਈ ਘਟ ਗਈ ਲੱਗਦਾ। ਸ਼ਾਇਦ ਤੁਸੀਂ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਕੋਈ ਕੰਪਿਊਟਰ ਅਧਿਆਪਕਾਂ ਵਾਸਤੇ ਵਿਸ਼ੇਸ਼ ਰਿਆਇਤਾਂ ਦਵਾ ਦਿੱਤੀਆਂ ਨੇ, ਜਿਹਦਾ ਕਰਕੇ ਉਹ 148% DA ਉੱਥੇ ਹੀ ਫਰੀਜ਼ ਹੋ ਕੇ ਰਹਿ ਗਿਆ। ਤੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਹਰ ਵਾਰ ਕਹਿੰਦੇ, "ਉਹ ਫਿਕਰ ਨਾ ਕਰੋ ਮੁੰਡਿਓ, ਅਜੇ ਅਨਰਿਵਾਈਜ਼ DA ਵਾਲੀ ਛੇੜ ਨਹੀਂ ਪਾਈ, ਆਪਾਂ ਤੁਹਾਡੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਹੈ।" ਤੇ ਆ ਲਾਸਟ ਮੀਟਿੰਗ ਕਰਕੇ ਆਏ, ਸਿੱਖਿਆ ਸਕੱਤਰ ਜੀ ਕਹਿੰਦੇ ਇਹ ਵਾਕਿਆ ਹੀ ਧੱਕਾ ਜੀ, 148% ਤੱਕ ਤੇ ਵਧੀ ਜੀ, ਗਾਂਹ ਰੁਕ ਗਈ। ਇਹ ਵਾਜਬ ਹੈ, ਮਸਲਾ ਹੱਲ ਕਰਨਾ ਚਾਹੀਦਾ, ਹੋਰ ਗੱਲਾਂ ਤਾਂ ਬਾਅਦ ਚ ਹੋ ਜਾਣਗੀਆਂ, DA ਜ਼ਰੂਰ ਦੇਣਾ ਚਾਹੀਦਾ। ਪਰੰਤੂ ਅਜੇ ਤੱਕ ਮਹੀਨਾ ਡੇਢ ਮਹੀਨਾ ਹੋ ਗਿਆ, ਅਜੇ ਤੱਕ ਉਹ ਡੀਏ ਵਾਲੀ ਫਾਈਲ ਪਹਿਲਾਂ ਹੀ ਸਰਕਾਰਾਂ ਵਾਂਗ ਅੱਜ ਇਸ ਟੇਬਲ ਤੇ, ਅੱਜ ਉਸ ਤੇ, ਅੱਜ ਇੱਥੇ। ਤੁਹਾਡੀ ਫਾਈਲ ਮੂਵਮੈਂਟ ਦੇ ਵਿੱਚ ਹੈ, ਤੁਹਾਡਾ ਕੰਮ ਪ੍ਰੋਸੈਸ ਦੇ ਵਿੱਚ ਹੈ। ਅਸੀਂ ਕਿਹਾ ਇਹੋ ਗੱਲਾਂ ਤਾਂ ਪ੍ਰਗਟ ਸਿੰਘ ਦੇ ਮੂੰਹੋਂ ਸੁਣਦੇ ਰਹੇ ਆ। ਅੱਜ ਸਿੱਖਿਆ ਮੰਤਰੀ ਕੋਲੇ ਜਾਈਦਾ, ਉਹ ਵਾਰ-ਵਾਰ ਕਹਿੰਦਾ ਮੈਂ ਬੜਾ ਤਿਆਰ ਹਾਂ ਤੁਹਾਡੇ ਦੇ ਉੱਤੇ ਸੀਐਸਆਰ ਵੀ, ਕਿਉਂਕਿ ਮੈਂ ਬਚਨ ਕੀਤਾ ਹੈ, ਤੁਹਾਡੇ ਉੱਤੇ ਛੇਵਾਂ ਪੇ ਕਮਿਸ਼ਨ ਵੀ ਲਾਗੂ ਹੋਣਾ ਚਾਹੀਦਾ। ਮੈਂ ਕਿਹਾ ਇਹੋ ਗੱਲ ਤੇ ਪ੍ਰਗਟ ਸਿੰਘ ਕਹਿੰਦਾ ਹੈ, ਇਹ ਫਰਕ ਕੀ ਪਿਆ? ਪ੍ਰਗਟ ਵੀ ਕਹਿੰਦਾ ਸੀ ਬਾਊ ਆਖੇ ਨਹੀਂ ਲੱਗਦੇ ਜਾਂ ਮਨਪ੍ਰੀਤ ਬਾਦਲ ਆਖੇ ਨਹੀਂ ਲੱਗਦਾ, ਤੇ ਲੱਭਿਆ ਮਨਪ੍ਰੀਤ ਬਾਦਲ ਵੀ ਨਹੀਂ ਤੇ ਲੱਭਣਾ ਤੁਸੀਂ ਵੀ ਨਹੀਂ। ਸੋ ਸਾਥੀਓ, ਸਰਕਾਰ ਬਦਲ ਗਈ ਹੈ, ਪੱਗਾਂ ਦੇ ਰੰਗ ਬਦਲ ਗਏ ਹੈ ਤੇ ਸਾਡੇ ਝੰਡਿਆਂ ਦੇ ਰੰਗ ਵੀ ਬਦਲ ਗਏ ਹੈ, ਪਰ ਮਸਲਾ ਉੱਥੇ ਦਾ ਉੱਥੇ ਹੈ, ਅਜੇ ਬਦਲਿਆ ਕੁਝ ਵੀ ਨਹੀਂ। ਬਦਲਦਾ ਕਿਵੇਂ ਹੈ? ਬਦਲਣ ਵਾਸਤੇ ਕੀ ਕਰਨਾ ਪਵੇਗਾ? ਤੇ ਕੱਲ ਮੰਜੀ ਸਾਹਿਬ ਤੋਂ ਕਥਾ ਆ ਰਹੀ ਸੀ, ਸੁਣ ਰਿਹਾ ਸੀਗਾ, ਕਿਉਂਕਿ ਬੜੇ ਦਿਨਾਂ ਦੇ ਵਿੱਚ ਮਨ ਦੇ ਵਿੱਚ ਵਿਚਾਰਾਂ ਸੀ, ਕਮੀ ਕਿੱਥੇ ਰਹਿ ਗਈ, ਕੀ ਘਾਟ ਰਹਿ ਗਈ, ਜਿਹੜੇ ਹੰਕਾਰੀ ਮੰਤਰੀਆਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਇਹਨਾਂ ਦਾ ਹੱਲ ਕਿਵੇਂ ਕਰਨਾ ਹੈ, ਲਾਰੇ ਤਾਂ ਲਾਉਂਦੇ ਐ। ਤੇ ਕਥਾ ਦੇ ਵਿੱਚ ਕੱਲ ਭਾਈ ਸਾਹਿਬ ਜੀ ਦੱਸ ਰਹੇ ਸੀ ਕਿ ਜਦੋਂ ਪੁਰਾਣੇ ਸਮੇਂ ਸਾਡੇ ਯੋਧੇ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਤੋਂ ਪਹਿਲਾਂ ਲੜਿਆ ਕਰਦੇ ਸੀ, ਗੁਰੀਲਾ ਯੁੱਧ ਨੀਤੀ ਹੁੰਦੀ ਸੀ। ਅਹਿਮਦ ਸ਼ਾਹ ਅਬਦਾਲੀ ਵਰਗੇ ਜਾਂ ਹੋਰ ਧਾੜਵੀ ਪੰਜਾਬ ਦੀ ਧਰਤੀ ਦੇ ਉੱਤੇ ਚੜ੍ਹ ਕੇ ਆਉਂਦੇ ਸੀ ਤੇ ਗੁਰੀਲਾ ਯੁੱਧ ਨੀਤੀ ਦੇ ਤਹਿਤ ਟਿੱਡੀ ਦਲ ਜਾਂ ਕੋਈ ਛੋਟੀਆਂ-ਛੋਟੀਆਂ ਟੁਕੜੀਆਂ ਉਹਨਾਂ ਧਾੜਵਿਆਂ ਨੂੰ ਮੂੰਹ ਦੀ ਖਾਣੀ ਪੈਂਦੀ ਸੀ, ਮੁੜਨਾ ਪੈਂਦਾ ਸੀਗਾ। ਗੁਰੀਲਾ ਯੁੱਧ ਨੀਤੀ ਤਹਿਤ ਘੇਰਦੇ ਸੀ।
ਅਜੋਕੇ ਸਮੇਂ ਦੇ ਵਿੱਚ ਸੰਘਰਸ਼ਾਂ ਦੀ ਕਮੀ ਕੀ ਰਹਿ ਗਈ ਕਿ ਜਿਹੜੀਆਂ ਯੁੱਧ ਨੀਤੀਆਂ, ਕਿਉਂਕਿ ਉਹਨਾਂ ਮਿਸਲਾਂ ਦੇ ਵਿੱਚ ਵੀ ਵਖਰੇਵੇਂ ਸਨ, ਵੱਖੋ ਵੱਖਰਿਆਂ ਆਪੋ ਆਪਣੀ ਜਗ੍ਹਾ ਉਹ ਸੰਘਰਸ਼ ਕਰਦੇ ਸੀ, ਲੜਦੇ ਸੀ। ਕਮੀ ਕਿੱਥੇ ਸੀ? ਕਮੀ ਹੁਣ ਕਿੱਥੇ ਹੈ? ਉਦੋਂ ਜਿਹੜੀ ਸਫਲਤਾ ਦੇ ਕਾਰਨ ਕੀ ਸੀ? ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਿਉਂ ਕੀਤਾ? ਕਿਉਂਕਿ ਉਸ ਸਮੇਂ ਉਹ ਮਿਸਲਾਂ ਵਾਲੇ ਸਾਥੀ ਜਦੋਂ ਯੁੱਧ ਨੀਤੀਆਂ ਘੜਦੇ ਸੀ ਤੇ ਅੰਦਰ ਬਹਿ ਕੇ ਘੜਦੇ ਸੀ, ਤੇ ਜਦੋਂ ਕੋਈ ਧਾੜਵੀ ਆਉਂਦਾ ਸੀ ਤੇ ਰਲ ਕੇ ਡਟ ਕੇ ਮੁਕਾਬਲਾ ਕਰਦੇ ਸੀ। ਤੇ ਅੱਜ ਕੀ ਹੋ ਰਿਹਾ ਹੈ? ਅਸੀਂ ਨੀਤੀਆਂ ਘੜਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਅਸੀਂ ਨੀਤੀਆਂ ਘੜਦੇ ਹਾਂ ਫੇਸਬੁੱਕ ਦੇ ਉੱਤੇ, ਅਸੀਂ ਵਿਚਾਰਾਂ ਦਿੰਦੇ ਹਾਂ WhatsApp ਦੇ ਉੱਤੇ, ਅਸੀਂ ਇਕੱਠੇ ਹੁੰਦੇ ਹਾਂ, ਆਪਣੀਆਂ ਕਮੀਆਂ ਪੇਸ਼ੀਆਂ ਉਜਾਗਰ ਕਰਦੇ ਸੋਸ਼ਲ ਮੀਡੀਆ ਦੇ ਉੱਤੇ। ਤੇ ਜਦੋਂ ਲੜਨ ਦੀ ਵਾਰੀ ਆਉਂਦੀ ਹੈ, ਉਦੋਂ ਫੇਰ ਵੱਖੋ ਵੱਖਰੇ। ਜਿੱਥੇ ਅੰਦਰ ਬਹਿ ਕੇ ਸਲਾਹ ਕਰਨ ਦੀ ਲੋੜ ਹੈ, ਉੱਥੇ ਅਸੀਂ ਸਮਾਜ ਨੂੰ ਵਿਖਾਉਂਦੇ ਆ। ਜਿੱਥੇ ਇਕੱਠਿਆਂ ਲੜਨ ਦੀ ਲੋੜ ਹੈ, ਉੱਥੇ ਅਸੀਂ ਆਪੋ ਆਪਣੇ ਅੰਦਰ ਹੀ ਵੜਦੇ। ਸੋ ਲੋੜ ਹੈ ਪੁਰਾਤਨ ਇਹਨਾਂ ਸੰਘਰਸ਼ਾਂ ਤੋਂ ਸਿੱਖਣ ਦੀ। ਮੇਰੇ ਤੋਂ ਪਹਿਲਾਂ ਸਾਥੀ ਜੀ ਕਹਿ ਕੇ ਗਏ, ਬੜੇ ਸਤਿਕਾਰਯੋਗ ਨੇ, ਕਿ ਲੜਨ ਵਾਸਤੇ ਇੱਕ ਮੁੱਠ ਹੋਣਾ ਪੈਣਾ। ਇੱਕ ਮੁੱਠ ਹੋਣ ਵਾਸਤੇ ਹੀ ਵਾਰ-ਵਾਰ ਸਬਰ ਕਰਕੇ ਦੇਖ ਲਿਆ ਕਿ ਸਾਥੀ ਇੱਕ ਝੰਡੇ ਥੱਲੇ ਇਕੱਤਰ ਹੋ ਕੇ, ਕਿਉਂਕਿ ਇਹ ਲੜਾਈ ਆਗੂਆਂ ਦੀ ਨਹੀਂ, ਇਹ ਲੜਾਈ ਅਹੁਦਿਆਂ ਦੀ ਨਹੀਂ, ਇਹ ਲੜਾਈ ਸਾਡੇ ਚੁੱਲ੍ਹਿਆਂ ਦੀ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਹੈ। ਇੱਥੇ ਸਾਡੀ ਲੜਾਈ ਉਸ ਜਾਬਰ ਸਰਕਾਰ ਦੇ ਨਾਲ ਹੈ, ਹੰਕਾਰੀ ਸਰਕਾਰ ਦੇ ਨਾਲ ਹੈ, ਜਿਹੜੀ ਵਿਖਾਵਾ ਕਰਦੀ ਹੈ ਕਿ ਅਸੀਂ ਉਹ ਆਮ ਘਰਾਂ ਦੇ ਮੁੰਡੇ ਆ। ਜਿਹੜੀ ਸਰਕਾਰ ਵਿਖਾਵੇ ਕਰਦੀ ਹੈ ਕਿ ਅਸੀਂ, ਸਾਡਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹਾਂ, ਤੇ ਅਸੀਂ ਆਪ ਘਰਾਂ ਦੇ ਵਿੱਚੋਂ ਉੱਠ ਕੇ ਆਏ ਆ। ਤੇ ਜਦੋਂ ਆ ਹੁਣੇ ਹੁਣੇ ਕੱਲ੍ਹ ਤੁਹਾਡੇ ਕੋਲੇ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਕੁਝ ਸਮਾਂ ਪਹਿਲਾਂ ਪੰਚਾਇਤੀ ਚੋਣਾਂ ਹੋਈਆਂ। ਤੁਸੀਂ ਸਾਰੇ ਆਪਣੇ ਆਲੇ ਦੁਆਲੇ ਦੇਖਿਆ ਕਿਵੇਂ ਸਰਬਸੰਮਤੀਆਂ ਦੀ ਜਗ੍ਹਾ ਜਬਰ ਸੰਮਤੀਆਂ ਹੋਈਆਂ, ਕਿਵੇਂ ਪੰਚਾਇਤਾਂ ਬਣੀਆਂ। ਤੇ ਇਹਨਾਂ ਦੇ ਮੰਤਰੀ ਸਾਹਿਬਾਨ ਉੱਠ ਕੇ ਕਹਿੰਦੇ, ਇਹ ਆਮ ਘਰਾਂ ਦੇ ਮੁੰਡੇ ਹੁਣ ਪੰਚਾਇਤਾਂ ਬਣਾ ਕੇ ਲਿਆਏ ਆ। ਇਹ ਵਿਖਾਵਾ ਕਰਦੇ ਆ ਕਿ ਆਮ ਘਰਾਂ ਦੇ ਮੁੰਡੇ ਜਿਹੜੇ ਆ ਹਕੂਮਤ ਚਲਾ ਰਹੇ ਆ, ਪਰ ਇਹਨਾਂ ਦੇ ਵਿੱਚ ਬਦਲਾਅ ਕੋਈ ਨਹੀਂ ਜੇ। ਇਹਨਾਂ ਦੇ ਨਾਲ ਲੜਨ ਵਾਸਤੇ ਏਕੇ ਦੀ ਲੋੜ ਹੈ। ਸਾਥੀ ਨੂੰ ਮਰਨ ਵਰਤ ਦਾ ਜਿਸ ਦਿਨ ਫੈਸਲਾ ਆਇਆ ਸੀਗਾ, ਸਾਥੀ ਦਾ ਨਿੱਜੀ ਸੀਗਾ, ਉਸ ਦਿਨ ਵੀ ਵੀਰ ਨੂੰ ਸਮਝਾਇਆ ਹੈ ਕਿ ਇਹ ਸਰਕਾਰ ਪੁਰਾਣੀਆਂ ਸਰਕਾਰਾਂ ਨਾਲੋਂ ਵੀ ਵੱਧ ਢੀਠ ਹੈ। ਇਹਨਾਂ ਨੂੰ ਕਿਸੇ ਦੇ ਮਰਨ ਦੇ ਨਾਲ, ਕਿਸੇ ਦੇ ਭੁੱਖਿਆਂ ਰਹਿਣ ਦੇ ਨਾਲ ਕੋਈ ਫਰਕ ਨਹੀਂ ਹੈ। ਇਹ ਵਿਖਾਵਾ ਕਰਦੀ ਹੈ ਕਿ ਇਹ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਇਹਨਾਂ ਮਾਣਯੋਗ ਅੰਨਾ ਹਜ਼ਾਰੇ ਦੇ ਸੰਘਰਸ਼ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਵਿਖਾਵਾ ਕੀਤਾ ਕਿ ਅਸੀਂ ਸੰਘਰਸ਼ ਵਾਲੇ ਆ। ਤੇ ਇਹਨਾਂ ਨੂੰ ਅੱਜ ਸਰਕਾਰ ਬਣਨ ਤੋਂ ਬਾਅਦ ਨਾ ਦਿੱਲੀ ਵਿੱਚ ਸੰਘਰਸ਼ ਕਰਦੇ ਦਿਖਦੇ ਆ ਤੇ ਨਾ ਇੱਥੇ ਪੰਜਾਬ ਦੇ ਵਿੱਚ ਦਿਖਦੇ ਆ। ਜਦੋਂ ਸਰਕਾਰ ਦੇ ਨਾਲ ਮੀਟਿੰਗ ਕਰਕੇ ਆਉਂਦੇ ਆ, ਸਿਰੇ ਕਿਉਂ ਨਹੀਂ ਲੱਗਦੀ? ਕਿਉਂਕਿ ਇਹਨਾਂ ਕਠਪੁਤਲੀਆਂ ਨੂੰ ਨਚਾਉਣ ਵਾਲੇ ਇੱਥੇ ਪੰਜਾਬ ਦੇ ਵਿੱਚ ਨਹੀਂ, ਉਹ ਦਿੱਲੀ ਵਿੱਚ ਬੈਠੇ ਆ। ਇਹ ਕਠਪੁਤਲੀਆਂ ਦਾ ਖੇਲ ਦਿੱਲੀ ਵਿੱਚੋਂ ਚੱਲ ਰਿਹਾ ਹੈ ਤੇ ਇਹ ਸਰਕਾਰ ਨੂੰ ਝੁਕਾਉਣ ਵਾਸਤੇ ਇਹਨਾਂ ਨੂੰ ਕੋਈ ਸਾਥੀ ਆਪਣੀ ਜਾਨ ਤੇ ਦਾਅ ਲਾਵੇ, ਮਰੇ ਕੋਈ ਜੀਵੇ, ਇਹ ਸਰਕਾਰ ਪਰਵਾਹ ਨਹੀਂ ਕਰਦੀ। ਇਹਨਾਂ ਦੇ ਗਲੂਏ ਨੂੰ ਫੜ ਕੇ ਗੁਰੀਲਾ ਨੇ ਯੁੱਧ ਨੀਤੀ ਦੇ ਨਾਲ ਪਹਿਲੀਆਂ ਸਰਕਾਰਾਂ ਨਾਲੋਂ ਕਿਤੇ ਵੱਧ ਜ਼ੋਰ ਦੇ ਨਾਲ ਇਹਨਾਂ ਨੂੰ ਘੇਰਨਾ ਪੈਣਾ ਹੈ। ਅੱਜ ਵੀ ਅਪੀਲ ਕਰਾਂਗਾ ਮੈਂ ਆਪਣੇ ਸਾਥੀ ਨੂੰ, ਕਿਉਂਕਿ ਇਹ ਜਿਹੜਾ ਮਰਨ ਵਰਤ ਵਾਲਾ ਫੈਸਲਾ ਹੈ, ਇਹ ਫੈਸਲਾ ਬੜਾ ਵੱਡਾ ਹੈ, ਬੜਾ ਵੱਡਾ ਦਿਲ ਕਰਕੇ ਆਪਣੇ ਪਰਿਵਾਰ ਚੋਂ ਨਿਕਲਣਾ ਬੜਾ ਔਖਾ ਹੈ। ਪਰ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਆਗੂ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਐ, ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਸਾਨੂੰ ਪੈਂਤੜਾ ਬਦਲ ਕੇ ਵੇਖ ਲੈਣਾ ਚਾਹੀਦਾ ਹੈ। ਕੋਈ ਰਲ ਮਿਲ ਕੇ ਹੱਲ ਲੱਭਣਾ ਚਾਹੀਦਾ ਹੈ ਕਿ ਆਪਣੀ ਜਾਨ ਦੇ ਕੇ। ਮੈਂ ਰਸਤੇ ਦੇ ਵਿੱਚ ਆ ਰਿਹਾ ਸੀਗਾ, ਸਾਡੇ ਬਹੁਤ ਸਤਿਕਾਰਯੋਗ ਸਾਥੀ ਪਰਮਜੀਤ ਸਿੰਘ ਜੀ ਅੰਮ੍ਰਿਤਸਰ ਤੋਂ, ਸਟੇਟ ਕਮੇਟੀ ਮੈਂਬਰ, ਉਹਨਾਂ ਦੇ ਨਾਲ ਕੱਲ੍ਹ ਹਾਦਸਾ ਵਾਪਰਿਆ ਹੈ। ਚੋਣ ਡਿਊਟੀ ਤੋਂ ਆ ਰਹੇ ਸੀਗੇ, ਉੱਥੇ ਸਿਹਤ ਖਰਾਬ ਹੋ ਗਈ ਤੇ ਗੱਡੀ ਲੈ ਕੇ ਅਚਾਨਕ ਆਪ ਦਵਾਈ ਲੈਣ ਵਾਸਤੇ ਚਲੇ ਗਏ ਤੇ ਰਸਤੇ ਦੇ ਵਿੱਚ ਬੀਪੀ ਇੱਕਦਮ ਵਧਿਆ, ਬੇਹੋਸ਼ੀ ਦੀ ਹਾਲਤ ਵਿੱਚ ਗੱਡੀ ਜਿਹੜੀ ਆ ਉਹ ਪੈਟਰੋਲ ਪੰਪ ਦੇ ਲਾਗੇ ਡਿਵਾਈਡਰ ਦੇ ਨਾਲ ਟਕਰਾਈ। ਉੱਥੋਂ ਪੈਟਰੋਲ ਪੰਪ ਵਾਲਿਆਂ ਨੇ ਘਰੇ ਪਹੁੰਚਾਇਆ। ਰਾਤ ਨੂੰ ਫੇਰ ਇਹੋ ਹਾਲਾਤ ਬਣੇ। ਫੇਰ ਦੁਬਾਰਾ ਜਦੋਂ ਹਸਪੀਟਲ ਜਾ ਰਿਹਾ, ਫੇਰ ਰਸਤੇ 'ਚ ਇੱਕਦਮ ਬੀਪੀ ਜਿਹੜਾ ਉਹ 200 ਤੇ ਪਹੁੰਚ ਗਿਆ। ਫੇਰ ਦੁਬਾਰਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਡਿੱਗਿਆ ਤੇ ਇਸ ਵੇਲੇ ਆਈਸੀਯੂ 'ਚ ਪਿਆ ਹੈ। ਮੈਂ ਫੋਨ ਲਾਇਆ, ਉਹਨਾਂ ਦੇ ਧਰਮ ਪਤਨੀ ਨੇ ਫੋਨ ਚੁੱਕਿਆ। ਮੈਂ ਕਿਹਾ, "ਸਾਡਾ ਵੀਰ ਕਿੱਥੇ ਹੈ?" ਤੇ ਕਹਿੰਦੇ, "ਤੁਹਾਡੀਆਂ ਟੈਨਸ਼ਨਾਂ ਨੇ ਅੱਜ ਆਈਸੀਯੂ 'ਚ ਬਿਠਾਇਆ ਹੈ।" ਹਰ ਵੇਲੇ ਇਹ ਚਿੰਤਾ ਕਿ ਸੰਘਰਸ਼ ਕਿਵੇਂ ਜਿੱਤਣਾ ਹੈ, ਕਿਵੇਂ ਪ੍ਰਾਪਤੀਆਂ ਕਰਨੀਆਂ, ਹਰ ਵੇਲੇ ਫੋਨ ਤੇ ਲੱਗੇ ਰਹਿਣਾ, ਆਪਣੀ ਰੋਟੀ ਦਾ ਨਹੀਂ ਵੇਲਾ ਚੇਤੇ ਰੱਖਣਾ। ਵੀਰ ਜੀ, ਮਾਫ ਕਰ ਦਿਓ, ਸਾਨੂੰ ਕੁਝ ਸਮਾਂ ਇਹਨੂੰ ਆਪਣੀ ਸਿਹਤ ਵਾਸਤੇ ਦੇਣ ਦਿਓ। ਤੇ ਮੈਂ ਉਹਨੂੰ ਕਿਹਾ, ਭੈਣੇ, ਜਿਹੜੇ ਸੰਘਰਸ਼ ਲੜ ਰਹੇ ਆ, ਇਹ ਤਾਂ ਲੜ ਰਹੇ ਆ ਕਿ ਆਪਣੀ ਲਾਈਫ ਨੂੰ ਜਾਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣਾ ਹੈ। ਤੇ ਜੇ ਇਹ ਸੰਘਰਸ਼ ਕਰਦੇ ਆ ਆਪਣੀ ਜ਼ਿੰਦਗੀ ਹੀ ਖਰਾਬ ਕਰ ਲਈ, ਜਾਂ ਸਾਡਾ ਸਾਥੀ ਜ਼ਿੰਦਗੀ ਹੀ ਦਾਅ ਤੇ ਲਾ ਕੇ ਅੱਜ ਬੈਠਣ ਲੱਗਾ ਹੈ, ਤੇ ਅਸੀਂ ਪਹਿਲਾਂ ਵੀ ਵੀਰ ਨੂੰ ਕਹਿੰਦੇ ਰਹੇ ਆ ਕਿ ਸਾਨੂੰ ਇਹੋ ਜਿਹੀ ਪ੍ਰਾਪਤੀ ਦੀ ਲੋੜ ਨਹੀਂ ਜਿਹੜੀ ਜਾਨ ਦੇ ਕੇ ਆਉਂਦੀ ਹੋਵੇ। ਸਗੋਂ ਇਹਨਾਂ ਸਰਕਾਰਾਂ ਨੂੰ ਘੇਰ ਕੇ, ਕਿਉਂਕਿ ਮੈਂ ਫੇਰ ਮਾਫੀ ਮੰਗ ਲਵਾਂ, ਕਿਉਂਕਿ ਪਰਸੋਂ ਅਸੀਂ ਕਿਹਾ ਸੀ ਕਿ ਰਣਨੀਤੀ ਜਿਹੜੀ ਆ ਉਹ ਤੁਹਾਡੀ ਹੋਊਗੀ। ਅਸੀਂ ਸਮਰਥਨ ਵਾਸਤੇ ਆ ਗਏ, ਮਜਬੂਰੀ ਵਸ।